ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਆ ਤੁਹਾਡਾ ਨੂਰ ਵਲੌਗ ਚੈਨਲ ਤੇ। ਲਓ ਜੀ, ਨੂਰ ਆਪਣੀ ਚੜ੍ਹਾ ਰਹੀ ਸੀ ਪਤੰਗ। ਉਹਨੂੰ ਪਰ ਆਉਂਦਾ ਤਾਂ ਹੈ ਨਹੀਂ, ਬਟ ਉਹ ਕੋਸ਼ਿਸ਼ ਪੂਰੀ ਕਰਦੀ ਹੈ ਪਤੰਗ ਚੜ੍ਹਾਉਣ ਦੀ, ਉਹਨੂੰ ਸ਼ੌਂਕ ਆ ਪਤੰਗ ਚੜ੍ਹਾਉਣ ਦਾ। ਤੇ ਬਸ ਇਹ ਛੋਟੀ ਜਿਹੀ ਕਲਿੱਪ ਲਈ ਸੀ, ਜਿਹੜੀ ਅੱਗੇ ਆਊਗੀ ਵੀਡੀਓ ਹੈਗੀ ਆ ਨੈਕਸਟ ਡੇ ਦੀ। ਇਹ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਨਹੀਂ ਸੀ ਜੋੜੀ ਹੈਗੀ, ਤਾਂ ਕਰਕੇ ਆਪਾਂ ਨੇ ਵਿੱਚ ਇਹ ਪਾ ਦਿੱਤੀ ਸੀਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਇੱਥੇ 2:30 ਵੱਜ ਗਏ। ਸਾਰੇ ਕੰਮ ਖਤਮ ਕਰਕੇ ਨੂਰਾ ਵੀ ਆ ਗਈ ਆਪਣੀ ਸਕੂਲੋਂ ਤੇ ਮੈਂ ਸਾਗ ਧੋ ਕੇ ਰੱਖਿਆ ਹੋਇਆ ਸੀ। ਬਸ ਆਪਾਂ ਹੁਣ ਬਣਾਉਂਦੇ ਹਾਂ ਸਾਗ। ਹੁਣ ਤਾਂ ਬਸ ਜਾਂਦੀ ਵਾਰ ਦਾ ਸਾਗ ਹੀ ਆ, ਹੈ ਨਾ? ਸ਼ਾਇਦ ਇਸ ਤੋਂ ਬਾਅਦ ਪਤਾ ਨਹੀਂ ਮਿਲੂਗਾ ਨਾ ਮਿਲੂਗਾ। ਥੋੜ੍ਹਾ ਜਿਹਾ ਮਿਲਿਆ ਅੱਜ ਵੀ, ਚੀਰਨੇ, ਦੋ ਕੁ ਚੀਰਨੀਆਂ ਮੰਨ ਕੇ ਚੱਲੋ, ਹੈ ਨਾ, ਵਿੱਚ ਹੀ ਮੇਥੇ, ਵਿੱਚ ਹੀ ਪਾਲਕ, ਦੋ ਕੁ ਚੀਰਨੀ ਹੀ ਨਹੀਂ ਹੈ ਬਸ। ਤੇ ਬਸ ਮੈਂ ਸਾਗ ਆਪਣਾ ਧੋ ਕੇ ਰੱਖ ਲਿਆ ਗਾ। ਹੁਣ ਆਪਾਂ ਇਹਨੂੰ ਬਣਾਉਂਦੇ ਹਾਂ ਤੇ ਫਿਰ ਬਣਾਵਾਂਗੇ ਬੱਚਿਆਂ ਦੇ ਲਈ ਚਾਹ। ਮੈਂ ਕਿਹਾ ਪਹਿਲਾਂ ਸਾਗ ਬਣਨਾ ਰੱਖ ਦਈਏ, ਸਾਗ ਰਿੱਝੂਗਾ, ਫਿਰ ਆਪਾਂ ਵੀ ਚਾਹ ਬਣਾ ਦਾਂਗੇ, ਹੈ ਨਾ, ਬੱਚਿਆਂ ਨੂੰ। ਬੇਟੀ ਨੇ ਜਾਣਾ ਟਿਊਸ਼ਨ, ਉਹ ਆਪਦਾ ਬੈਠ ਕੇ ਬਾਹਰ ਪੜ੍ਹ ਰਹੀ ਹੈਗੀ। ਤੇ ਸਭ ਤੋਂ ਪਹਿਲਾਂ ਤਾਂ ਜੇਕਰ ਇਹ ਚੈਨਲ ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਤਾਂ ਪਲੀਜ਼ ਉਹ ਵੀ ਜ਼ਰੂਰ ਦੱਸਿਆ ਕਰੋ, ਹੈ ਨਾ, ਤਾਂ ਕਿ ਆਪਾਂ ਹੋਰ ਵੀ ਵਧੀਆ ਉਹ ਕਰ ਸਕੀਏ। ਲਓ ਜੀ, ਬਣਾਈਏ ਆਪਾਂ ਇਹਨੇ ਸਾਗ। ਟਾਈਮ ਬਹੁਤ ਜ਼ਿਆਦਾ ਹੋਇਆ ਪਿਆ, ਪਰ ਹੁਣ ਦਿਨਾਂ ਦਾ ਫਰਕ ਪੈ ਗਿਆ। ਪਹਿਲਾਂ ਆਪਾਂ ਸਾਗ ਬਣਾਉਣਾ ਰੱਖ ਦਈਏ। ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਸਾਗ ਕੱਟਣ, ਦਾਤ ਨਾਲ ਹੀ ਕੱਟੂੰਗੀ ਮੈਂ ਇੱਥੇ ਸਾਗ। ਤੇ ਮਸ਼ੀਨ ਵਗੈਰਾ ਨਹੀਂ ਸੀ ਐਤਕੀ ਮੈਂ ਯੂਜ਼ ਕੀਤੀ ਹੈਗੀ। ਮਸ਼ੀਨ ਹੈਗੀ ਆ ਵੈਸੇ ਆਪਣੇ ਕੋਲੇ, ਪਰ ਐਤਕੀ ਮੈਂ ਸਾਗ ਨਾਲ ਜਿੰਨੀ ਵਾਰ ਵੀ ਸਾਗ ਬਣਾਇਆ ਹੈ ਨਾ, ਸੌਰੀ, ਦਾਤ ਨਾਲ ਹੀ ਆਪਾਂ ਨੇ ਕੱਟਿਆ ਸਾਗ। ਤੇ ਥੋੜ੍ਹਾ ਜਿਹਾ ਸੀਗਾ, ਇਸ ਲਈ ਮੈਂ ਸੈਲਫ 'ਤੇ ਕੱਪੜਾ ਵਿਛਾ ਕੇ ਬਸ ਉੱਥੇ ਹੀ ਕੱਟ ਦਿੱਤਾ ਸੀਗਾ। ਤੇ ਬਸ ਇੱਥੇ ਸਾਗ ਕੱਟਿਆ ਗਿਆ ਆਪਣਾ ਤੇ ਪਾਣੀ ਆਪਾਂ ਨੇ ਰੱਖ ਦਿੱਤਾ ਸੀਗਾ ਚੁੱਲ੍ਹੇ 'ਤੇ ਗਰਮ ਹੋਣਾ। ਤੇ ਗਰਮ ਪਾਣੀ ਕੀਤਾ ਹੋਵੇ ਨਾ, ਸਾਗ ਵਧੀਆ ਵਿੱਚ ਨਾਲ ਦੀ ਨਾਲ ਹੀ ਘੁਲਣ ਲੱਗ ਜਾਂਦਾ ਹੈ ਨਾ। ਜੇਕਰ ਪਾਣੀ ਠੰਡਾ ਹੋਵੇ ਤਾਂ ਫਿਰ ਸਹੀ ਨਹੀਂ ਉਹ ਹੁੰਦਾ ਹੈਗਾ, ਵਿੱਚ ਨਹੀਂ ਰਚਦਾ। ਤੇ ਬਸ ਇਹਦੇ ਵਿੱਚ ਨਾਲ ਦੀ ਨਾਲ ਹੀ ਆਪਾਂ ਜਿਹੜਾ ਨਮਕ ਉਹ ਵੀ ਇੱਥੇ ਪਾ ਹੀ ਦਊਂਗੀ ਮੈਂ। ਤੇ ਥੋੜ੍ਹਾ ਜਿਹਾ ਬਸ ਸੀਗਾ ਇਹ ਸਾਗ, ਜ਼ਿਆਦਾ ਨਹੀਂ ਸੀਗਾ, ਬਟ ਐਂ ਆ ਵੀ ਜਾਂਦੀ ਵਾਰ ਦਾ ਸਾਗ ਸੀਗਾ, ਚਲੋ ਆਪਾਂ ਬਣਾ ਲਈਏ। ਤੇ ਇੰਨੇ ਬਸ ਸਾਗ ਬਣੂਗਾ, ਇੰਨੇ ਆਪਾਂ ਨੇ ਬੱਚਿਆਂ ਦੀ ਧੋਣੀ ਸੀ ਇੱਥੇ ਮੈਂ ਵਰਦੀ। ਹਾਂਜੀ, ਮੈਂ ਛਿੱਲ ਰਹੀ ਸੀ ਲਸਣ ਸਾਗ ਦੇ ਲਈ ਤੇ ਸਾਗ ਮੈਂ ਰੱਖਿਆ ਹੀ ਆ। ਬਸ ਮੈਂ ਸਾਗ ਛਿੱਲਣ ਲੱਗੀ ਬਸ ਨਹਾ ਕੇ, ਮੈਂ ਤਾਂ ਸਿਰ ਵੀ ਨੀ ਵਾਹਿਆ, ਤੁਰੀ ਫਿਰਦੀ ਹਾਂ। ਤੇ ਸਾਗ ਆਪਾਂ ਨੇ ਰੱਖ ਦਿੱਤਾ ਬਣਨਾ, ਹਵਾ ਚੱਲ ਰਹੀ ਸੀ ਬਾਹਰੇ, ਫਿਰ ਮੈਂ ਆ ਗਈ ਸੀ ਅੰਦਰ ਲਸਣ ਛਿੱਲਣ। ਤੇ ਇੱਧਰ ਮੈਂ ਦੇਖੋ ਤੁਹਾਨੂੰ ਨੂਰ ਦੀ ਦਿਖਾਵਾਂ ਕਰਾਮਾਤ। ਨੂਰ ਆਪਣਾ ਨਾ ਮੂੰਹ ਨਾਲ ਛਿੱਲ ਰਿਹਾ ਲਸਣ, ਪਤਾ ਨਹੀਂ ਇਹਨੂੰ ਕੀ ਚੰਗੀ ਲੱਗਦੀ ਹੈ। ਮੈਂ ਪੁੱਛ ਕੇ ਮੈਂ ਤੈਨੂੰ ਕੌੜੀ ਨਹੀਂ ਲੱਗਦੀ? ਆ ਦੇਖੋ, ਐਂ ਲੱਗੀ ਪਈ ਆ ਮੂੰਹ ਨਾਲ ਛਿੱਲਣ। ਦੇਖੋ, ਦੇਖੋ ਜੀ, ਨੂਰ ਲਸਣ ਛਿੱਲ ਰਿਹਾ ਆਪਣਾ, ਮੂੰਹ ਨਾਲ ਹੀ ਛਿੱਲੀ ਜਾਂਦੀ ਹੈ, ਪਤਾ ਨਹੀਂ ਕਿਉਂ ਇਹਨੂੰ ਕੌੜੀ ਨਹੀਂ ਲੱਗਦੀ। ਅੱਗੇ ਮੈਂ ਕਹੀ, ਮੈਂ ਕਿਹਾ ਮੈਨੂੰ ਤਾਂ ਸਮੈਲ ਨਾਲ ਵੀ ਉਹ ਹੋਣ ਲੱਗ ਜਾਂਦਾ, ਕੜਤਨ ਜਿਹੀ 'ਚ ਹੋ ਜਾਂਦਾ ਤੇ ਕਈ ਵਾਰ ਹੱਥ ਹੁੱਥ ਵੀ ਮੂੰਹ ਨੂੰ ਲੱਗ ਜਾਵੇ ਹੈ ਨਾ ਲਸਣ ਦਾ ਕੱਚੀ ਦਾ। ਦੇਖੋ, ਇਹ ਮੌਜਾਂ ਨਾਲ ਮੂੰਹ ਨਾਲ ਛਿੱਲੀ ਜਾ ਰਹੀ ਹੈਗੀ ਲਸਣ। ਨੂਰ, ਤੈਨੂੰ ਕੌੜੀ ਨਹੀਂ ਲੱਗਦੀ ਪੁੱਤ? ਕੌੜੀ ਲੱਗਦੀ ਨਹੀਂ? ਕੌੜੀ ਲੱਗਦੀ ਨਹੀਂ ਲਸਣ ਤੈਨੂੰ? ਜਮੀ ਨਹੀਂ ਲੱਗਦੀ? ਬੋਲ ਪਿਆ ਕੁਛ। ਦੇਖੋ ਜੀ, ਬਿਲਕੁਲ ਵੀ ਨਹੀਂ ਕੌੜੀ ਲੱਗਦੀ ਇਹਨੂੰ, ਲੈ ਛਿੱਲ ਛਿੱਲ ਧਰੀ ਜਾਂਦੀ ਹੈ ਇਹ ਮੂੰਹ ਨਾਲ। ਤੁਸੀਂ ਵੀ ਦੱਸਿਓ ਵੀ ਤੁਹਾਡਾ ਕੋਈ ਬੱਚਾ ਇੱਦਾਂ ਕਰਦਾ ਵਾ? ਆਹ ਦੇਖੋ, ਨੂਰ ਦੀ ਚੁੰਨੀਆਂ ਦੇਖਿਓ, ਚੀਕਾਂ ਵਾਂਗੂ ਖੜੀਆਂ ਕਰਕੇ ਨੇ ਓਏ। ਚਲੋ ਜੀ, ਆਪਾਂ ਲਸਣ ਲੁਸਣ ਛਿੱਲ ਦਈਏ। ਮੈਂ ਬਸ ਇੰਨੀ ਕੁ ਲਸਣ ਛਿੱਲ ਲਈ ਆ, ਸਾਗ 'ਚ ਪਾ ਦਈਏ। ਸਾਗ ਦੇਖਣ ਨੂੰ ਤਾਂ ਪਾਪਾ ਜੀ ਕਹਿੰਦੇ ਵੀ ਭਾਈ ਬਹੁਤ ਆ ਹਨਾ, ਪਰ ਜਦੋਂ ਰੱਖਤਾ ਉਹ ਪਿਚਕ ਕੇ ਜੇ ਇੰਨਾ ਕੁ ਬਣ ਗਿਆ। ਕਹਿੰਦਾ ਭਾਈ ਆਹੀ ਸਾਗ ਆ। ਮੈਂ ਕਿਹਾ ਹੋਰ ਆਪੇ ਜੀ, ਥੋੜ੍ਹਾ ਜਿਹਾ ਤਾਂ ਹੈਗਾ ਸੀ ਹਨਾ, ਕੁਛ ਜਾਂਦੀ ਵਾਰ ਜੀ ਦਾ ਹੈਗਾ ਹਨਾ, ਵੀ ਇੱਥੇ ਹੁੰਦਾ ਨਹੀਂ ਹੈਗਾ ਸਾਗ ਤੇ ਬਹੁਤ ਘੱਟ ਮਿਲਦਾ ਹੁੰਦਾ। ਪੱਕ ਗਈਆਂ ਨਾ ਸਰੋਂ, ਜਿਹੜੀ ਗੱਲ ਹੈਗੀ। ਚਲੋ ਜੀ, ਆਪਾਂ ਲਸਣ ਲੁਸਣ ਪਾ ਦਈਏ ਸਾਗ 'ਚ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿਵੇਂ ਹੋ? ਮੈਂ ਬਿਲਕੁਲ ਠੀਕ ਹਾਂ। ਤੇ ਦੇਖੋ ਜੀ, ਇੱਧਰ ਮੈਂ ਤੇ ਨੂਰ ਨੇ ਮੈਚ ਲਗਾਇਆ ਹੈ ਕੈਰਮ ਬੋਰਡ ਦਾ। ਫਸਟ ਮਿੱਥੀ ਮੇਰੀ ਹੈ, ਸੈਕਿੰਡ ਮਿੱਥੀ ਨੂਰ ਦੀ ਆ। ਹਨਾ ਨੂਰ? ਹੈਲੋ ਹੈਲੋ, ਬੜੇ ਉੱਚੀ ਕਹਿ। ਉੱਚੀ ਉੱਚੀ, ਸਹੀ ਆਵਾਜ਼ ਚ ਬੋਲ ਆਪਦੀ ਚ। ਹਾਂਜੀ, ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਮਿੱਥੀ ਮੇਰੀ ਹੈ, ਸੋ ਦੇਖਦੇ ਹਾਂ। ਵੈਸੇ ਫਸਟ ਮਿੱਥੀ 'ਚ ਤਾਂ ਕਿਸੇ ਦਾ ਨਹੀਂ ਹੁੰਦਾ, ਮੇਰਾ ਨਹੀਂ ਹੋਇਆ। ਲੈ ਨੂਰ। ਓਏ ਨਹੀਂ, ਚੀਟਿੰਗ ਆ, ਚੀਟਿੰਗ ਆ, ਚੀਟਿੰਗ। ਨਹੀਂ, ਐ ਨਹੀਂ ਕਰਨਾ, ਐਵੇਂ ਕਰਕੇ ਮਾਰਨਾ। ਦੇਖੋ, ਨੂਰ ਸਰਾਸਰ ਚੀਟਿੰਗ ਕਰੀ ਜਾਂਦੀ ਆ।
ਬਿਜਲੀ ਬਿਜਲੀ ਕਾ ਸੰਦੂਲਾ ਤੇ ਗੱਭਰੂ ਤੇ ਪਾਇਆ, ਸੰਦੇ ਜਾ ਸੰਦੇਲਾ ਸੰਦੇਲਾ।
ਰਾਜਾ ਨਹੀਂ ਜਿੱਤੀ, ਕੁਛ ਹੋਰ ਜਿੱਤੀ ਆ। ਦੇਖੋ ਜੀ, ਨੂਰ ਨੇ ਜਿੱਤ ਵੀ ਲਈ ਤੇ ਮੈਂ ਨਹੀਂ ਜਿੱਤੀ ਕੁਛ ਨਹੀਂ, ਖਾਲੀ ਹੱਥ। ਚੱਲ ਨੂਰ, ਦੁਬਾਰਾ ਚ ਕਰੀ। ਓਹੋ, ਕਿੱਧਰ ਆ? ਐ ਮਾਰਨ ਵਾਲੀ ਆ ਸੀ।
ਨਹੀਂ ਪਿਆ। ਮੇਰੀ ਮਿੱਟੀ ਹੈ।
ਮੇਰੀ।
ਓਏ ਰੱਖ। ਆ ਦੇਖੋ ਜੀ, ਰਸਾ ਚਿੜੀਆਂ, ਫਿਰ ਮੈਂ ਹਾਰ ਲੈ ਜੂ ਤੇਰੀ।
ਹਾਂ, ਮੇਰਾ
ਹਾਂ, ਉਹ ਰਾਜਾ ਜਿੱਤ ਗਈ ਹੋਏ ਨੂਰ।
ਲਿਆਇਆ।
ਐਵੇਂ ਕਹਿੰਦੇ।
ਆਓ ਸੰਧੂ ਦੇ ਆਓ ਮਮਾ।
ਨਹੀਂ ਨਹੀਂ ਨਹੀਂ, ਗੱਲ ਗਲਤ ਹੈ। ਨਹੀਂ, ਗੱਲ ਗਲਤ ਹੈ। ਨੂਰ ਨੇ ਚੀਟਿੰਗ ਕੀਤੀ ਆ। ਮੈਂ ਖੇਡਣਾ ਨਹੀਂ, ਮੈਂ ਖੇਡਣਾ ਨਹੀਂ, ਮੈਂ ਖੇਡਣਾ ਨਹੀਂ ਹੈਗਾ ਫਿਰ।
ਆਲੇ ਆਲੇ ਆਲੇ।
ਦੇਖੋ ਜੀ, ਸਾਡਾ ਐਵੇਂ ਕੰਮ ਚੱਲਦਾ ਹੈ। ਜੇ ਕਈ ਵਾਰੀ ਇਹ ਆਊਟ ਵੀ ਕਰੇ। ਕਿੱਧਰ ਬੈਠ ਜਾ। ਇਹ ਛੋਟੀ ਹੈ, ਇਸ ਕਾਰਨ ਇਹਨੂੰ ਮੰਨਵਾ ਨਹੀਂ ਦੇ ਕਹਿੰਦੇ ਆਪਾਂ। ਚਲੋ ਆਪਾਂ ਇੱਧਰ ਆ ਜਾਣੇ ਆ।
ਪਰ ਮੈਂ ਛੋਟਾ ਨਾ।
ਹੋ।
ਹਾਂਜੀ, ਇੱਥੇ ਲੱਗੀ ਸੀ ਮੈਂ ਬੱਚਿਆਂ ਦੀ ਸਕੂਲ ਵਾਲੀ ਯੂਨੀਫਾਰਮ ਧੋਣਾ ਹੈ ਨਾ। ਬਸ ਦੋਨਾਂ ਪੇਟੀਆਂ ਦੀ ਸੀਗੀ, ਬਸ ਇਹ ਧੋ ਤਾਂ ਮੈਂ ਹੱਥ ਨਾਲ ਦਿੱਤੀ ਸੀ, ਬਟ ਆਪਾਂ ਮਸ਼ੀਨ ਦੇ ਵਿੱਚ ਉਹਨਾਂ ਨੂੰ ਕਰ ਦੇਵਾਂਗੇ ਡਰਾਇਰ ਅਤੇ ਚਲੋ ਸੁੱਕਣ ਦੇ ਵਿੱਚ ਹੈ ਨਾ।
ਗੁੱਡਿਆਂ ਨਾਲ ਪਤਾ ਨਹੀਂ ਕੀ ਇਹਨੂੰ ਵਧੀਆ ਲੱਗਦਾ ਹਨਾ ਜੀ। ਚਲੋ ਮੈਂ ਤੁਹਾਨੂੰ ਮੰਮਾ ਦਿਖਾਉਂਦੀ ਕੀ ਕਰਦੇ ਆ। ਹਾਂਜੀ, ਇੱਧਰ ਦੇਖੋ, ਮੰਮਾ ਇੱਧਰ ਸਾਗ ਘੋਟ ਰਿਹਾ। ਅੱਜ ਸਾਡਾ ਸਪੈਸ਼ਲ ਸਾਗ ਬਣੂ, ਨੂਰ ਤੇ ਮੇਰਾ, ਸਾਡੇ ਸਾਰਿਆਂ ਦਾ ਫੇਵਰੇਟ ਸਾਗ। ਮੰਮਾ।
ਘੁੱਟ ਗਿਆ ਉਹਦੀ।
ਹੈਂ?
ਘੁੱਟ ਗਿਆ ਮੈਂ।
ਦਿਖਾਇਓ।
ਬਸ ਇੱਕ ਵਾਰੀ ਆਲਣ ਬੁਝਾ ਦਾਂਗੇ।
ਹਾਂਜੀ, ਹੁਣ ਇਹ ਪੱਕ ਕੇ ਤਿਆਰ ਹੋ ਜੂਗਾ। ਆਹ ਰੱਖ ਦਿੱਤਾ ਆਪਣਾ ਸਾਗ ਬਾਲਣ। ਮੀਨਜ਼ ਇਹਦੇ ਵਿੱਚ ਆਲਣ ਵੀ ਪਾ ਦਿੱਤਾ ਸੀ ਤੇ ਆਪਣਾ 2-3 ਮਿੰਟ ਪੱਕ ਕੇ, 2 ਮਿੰਟ ਨਹੀਂ, 2-3 ਮਿੰਟ ਨਹੀਂ, 2-3 ਮਿੰਟ ਤੋਂ ਜ਼ਿਆਦਾ ਹੀ ਹੋ ਕੁਛ ਹਨਾ ਪੱਕ ਕੇ।
ਪੱਕ ਬਸ ਉਹ ਕਰ ਦਾਂਗੇ। ਆਟਾ ਗੁੰਨਦੇ ਨੇ, ਬਹੁਤ ਖੜਾ ਪਰ ਦੀਦੀ ਟਿਊਸ਼ਨ ਤੋਂ। ਪੈਰਾਂ 'ਚ ਪਾ ਲਾ ਪੁੱਤ ਕੁਛ। ਕਿੱਥੇ ਜਾਣਾ?
ਕਿੱਥੇ ਜਾਂਦੇ ਆ? ਨੂਰਾਂ।
ਰੋਟੀ ਵੇਖ ਦੇਖੀ।